ਸਵਾਗਤ ਕਰਦੇ ਹਾਂ ਜੀ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ginni videos ਦੇ ਉੱਤੇ। ਜਿਹੜੇ ਨਵੇਂ ਵਿਜ਼ਿਟ ਕਰ ਰਹੇ ਨੇ ਜੀ ਆਪਣੇ ਚੈਨਲ ਤੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਈਕ ਕਰਨ ਸਾਰੇ ਜਣੇ ਤੇ ਬੈਲ ਆਈਕਨ ਤੇ ਕਲਿੱਕ ਕਰ ਦੇਣ, ਤਾਂ ਜੋ ਨਵੀਆਂ ਨਵੀਆਂ ਭਰਤੀਆਂ ਦੀ ਉਹਨਾਂ ਨੂੰ ਜਾਣਕਾਰੀ ਸਮੇਂ ਸਿਰ ਮਿਲ ਸਕੇ। ਟੈਲੀਗ੍ਰਾਮ ਤੇ WhatsApp ਦਾ ਲਿੰਕ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਕਿਰਪਾ ਕਰਕੇ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰ ਲੈਣ। ਤੇ ਚੱਲਦੇ ਹਾਂ ਹੁਣ ਆਪਾਂ ਨੋਟੀਫਿਕੇਸ਼ਨ ਦੇ ਵੱਲ। ਨੋਟੀਫਿਕੇਸ਼ਨ ਜਾਰੀ ਹੋਈ ਜੀ Baba Farid University of Health Science Faridkot ਦੇ ਵੱਲੋਂ ਜੀ। ਐਡਵਰਟਾਈਜ਼ ਨੰਬਰ ਹੈ ਜੀ B F U ਪੱਚੀ ਬਟਾ ਗਿਆਰਾਂ ਜੀ। ਤੇ ਇਹ ਭਰਤੀਆਂ ਸਟਾਰਟ ਹੋਈਆਂ ਜੀ ਪੱਚੀ ਚਾਰ ਦੋ ਹਜ਼ਾਰ ਪੱਚੀ ਨੂੰ ਅ, ਤੋਂ ਸਟਾਰਟ ਹੋਈਆਂ ਜੀ। ਆਖਰੀ ਮਿਤੀ ਅਪਲਾਈ ਕਰਨ ਦੀ ਜੀ ਪੰਦਰਾਂ ਪੰਜ ਦੋ ਹਜ਼ਾਰ ਪੱਚੀ ਜੀ। ਜੀ ਮੈਡੀਕਲ ਆਫੀਸਰ ਦੀ ਪੋਸਟ ਹੈ ਜੀ ਜਨਰਲ ਦੀ, ਇੱਕ ਹਜ਼ਾਰ ਪੋਸਟਾਂ ਨੇ ਜੀ ਟੋਟਲ। ਤੇ ਪੋਸਟ ਦਾ ਨਾਮ ਹੈ ਜੀ Under Department of Health and Family Welfare, Government of Punjab ਜੀ। ਤੇ ਇਹ ਪੋਸਟਾਂ ਜੀ ਤੁਸੀਂ ਆਨਲਾਈਨ ਅਪਲਾਈ ਕਰਨੀ ਹੈ। ਆਨਲਾਈਨ ਅਪਲਾਈ ਕਰਨ ਦਾ ਲਿੰਕ ਤੇ ਨੋਟੀਫਿਕੇਸ਼ਨ ਦਾ ਲਿੰਕ ਜਿਹੜਾ ਹੈ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਇਹਨੂੰ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ ਜੀ। ਜੇ ਤੁਹਾਨੂੰ ਹੋਰ ਵਧੇਰੇ ਜਾਣਕਾਰੀ ਚਾਹੀਦੀ ਹੈ ਤਾਂ ਇਹਨਾਂ ਨੇ ਹੈਲਪਲਾਈਨ ਨੰਬਰ ਦੇ ਰੱਖੇ ਜੀ ਇੱਥੇ ਸਕਰੀਨ ਦੇ ਉੱਤੇ, ਤੁਸੀਂ ਇਹ ਨੰਬਰ ਤੇ ਕਾਲ ਕਰਕੇ ਇਹਨਾਂ ਤੋਂ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਦੋਸਤੋ, ਇਹ ਪੋਸਟਾਂ ਭਰਨ ਦੀ ਜਿਹੜੀ ਫੀਸ ਰੱਖੀ ਗਈ ਹੈ ਜੀ, all category except S C category ਦੇ ਲਈ ਤੇਈ ਸੌ ਸੱਠ ਰੁਪਏ ਫੀਸ ਹੈ ਜੀ ਤੇ ਫੋਰ ਐਸਸੀ ਕੈਟਾਗਰੀ ਦੇ ਲਈ ਗਿਆਰਾਂ ਸੌ ਅੱਸੀ ਰੁਪਏ ਫੀਸ ਹੈ ਜੀ। ਇਹ ਫੀਸ ਨਾਨ ਰਿਫੰਡੇਬਲ ਹੋਵੇਗੀ ਜੀ। ਦੋਸਤੋ, ਇਹ ਪੋਸਟਾਂ ਨੂੰ ਭਰਨ ਦੇ ਲਈ ਹੋਰ ਵੀ ਬਹੁਤ ਸਾਰੀਆਂ ਸ਼ਰਤਾਂ ਰੱਖੀਆਂ ਗਈਆਂ ਨੇ। ਤੁਸੀਂ ਇਹ ਨੋਟੀਫਿਕੇਸ਼ਨ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਹੈ, ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਇਹ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੈ ਤੇ ਫਿਰ ਇਹ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ। ਤੇ ਦੋਸਤੋ, ਮੈਡੀਕਲ ਆਫੀਸਰ ਜਨਰਲ ਦੀ ਜਿਹੜੀ ਪੋਸਟ ਹੈਗੀ, ਇਹਦੇ ਲਈ ਸਟੱਡੀ ਐਜੂਕੇਸ਼ਨ ਦੀ ਮੰਗ ਕੀਤੀ ਗਈ ਹੈ ਐਮਬੀਬੀਐਸ ਡਿਗਰੀ ਤੇ Punjabi Medical Council with any duly constituted medical council in India ਦੇ ਵਿੱਚ ਰਜਿਸਟਰਡ ਹੋਣਾ ਚਾਹੀਦਾ ਜੀ। ਤੇ ਇਹ ਪੋਸਟਾਂ ਦੀ ਗਿਣਤੀ ਇੱਕ ਹਜ਼ਾਰ ਹੈ ਜੀ। ਜਿਹੜੀ ਸੈਲਰੀ ਦੀ ਗੱਲ ਕਰੀਏ ਤਾਂ ਤਰਵੰਜਾ ਹਜ਼ਾਰ ਇੱਕ ਸੌ ਸੈਲਰੀ ਹੈ ਜੀ ਇਹਦੀ। ਕੈਟਾਗਰੀ ਵਾਈਜ਼ ਡਿਟੇਲ ਪੋਸਟਾਂ ਦੀ ਤੁਸੀਂ ਦੇਖ ਸਕਦੇ ਹੋ ਜੀ। ਹਰੇਕ ਕੈਟਾਗਰੀ ਦੇ ਇਹ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ ਜੀ, General, S C, M and B, R and B, B C, ex serviceman general। ਤੇ ਜਿਹੜੀਆਂ ਫੀਮੇਲ ਦੇ ਲਈ ਪੋਸਟਾਂ ਨੇ, ਉਹਨਾਂ ਦਾ ਕੋਟਾ ਅਲੱਗ ਰੱਖਿਆ ਗਿਆ ਜੀ। ਹਰੇਕ ਕੈਟਾਗਰੀ ਦੇ ਵਿੱਚ ਫੀਮੇਲ ਦਾ ਕੋਟਾ ਰੱਖਿਆ ਗਿਆ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਰਿਟਨ ਐਗਜ਼ਾਮੀਨੇਸ਼ਨ ਤੁਹਾਡਾ ਸੌ ਮਾਰਕਸ ਦਾ ਹੋਵੇਗਾ ਜੀ, ਜਿਹੜਾ ਕਿ Baba Farid University of Health Science Faridkot ਹੋਵੇਗਾ ਤੁਹਾਡਾ ਜੀ। ਤੇ ਏਜ ਲਿਮਿਟ ਦੀ ਗੱਲ ਕਰੀਏ, ਅਠਾਰਾਂ ਤੋਂ ਸੈਂਤੀ ਸਾਲ ਹੈ ਜੀ। ਫਸਟ ਜੂਨ ਦੋ ਹਜ਼ਾਰ ਪੱਚੀ ਨੂੰ ਸੈਂਤੀ ਸਾਲ ਅ, ਤੋਂ ਜਿਹੜੇ ਹੇਠਾਂ ਨੇ, ਉਹ ਇਹ ਜ- ਅ, ਇਹਨੂੰ ਅਪਲਾਈ ਕਰ ਸਕਦੇ ਨੇ ਜੌਬ ਨੂੰ। ਤੇ ਰਿਲੈਕਸੇਸ਼ਨ, ਏਜ ਰਿਲੈਕਸੇਸ਼ਨ, ਜਿਹੜੇ ਐਸਸੀ ਤੇ ਬੀਸੀ ਕਾਸਟ ਨੂੰ ਪੰਜ ਸਾਲ ਦਾ ਏਜ ਰਿਲੈਕਸੇਸ਼ਨ ਦਿੱਤਾ ਗਿਆ ਜੀ। ਫਿਜ਼ੀਕਲ ਹੈਂਡੀਕੈਪ ਨੂੰ ਜੀ ਦਸ ਸਾਲ ਦਾ ਏਜ ਰਿਲੈਕਸੇਸ਼ਨ ਦਿੱਤਾ ਗਿਆ ਜੀ। ਐਕਸ ਸਰਵਿਸਮੈਨ ਕੈਟਾਗਰੀ ਵਾਲਿਆਂ ਨੂੰ age relaxation as per follow ਦਿੱਤਾ ਗਿਆ ਜੀ, ਇਹ ਤੁਸੀਂ ਪੜ੍ਹ ਲੈਣਾ ਜੀ। ਦੋਸਤੋ, ਜਿਹੜੀ ਜੌਬ ਲੋਕੇਸ਼ਨ ਹੋਵੇਗੀ ਜੀ, ਉਹ punjab ਹੋਵੇਗੀ। ਹੋਰ ਵੀ ਬਹੁਤ ਸਾਰੀਆਂ ਟਰਮਸ ਐਂਡ ਕੰਡੀਸ਼ਨਸ ਇਹਨਾਂ ਨੇ ਦੱਸੀਆਂ ਗਈਆਂ ਨੇ, ਤੁਸੀਂ ਇਹ ਟਰਮਸ ਐਂਡ ਕੰਡੀਸ਼ਨ ਪੜ੍ਹ ਲੈਣੀਆਂ ਨੇ, ਉਸ ਤੋਂ ਬਾਅਦ ਹੀ ਇਹ ਜੌਬ ਦੇ ਲਈ ਤੁਸੀਂ ਅਪਲਾਈ ਕਰਨਾ ਹੈ।
ਦੋਸਤੋ, ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਅਤੇ ਆਪਣੇ ਚੈਨਲ 'ਤੇ ਹੋਰ ਬਹੁਤ ਸਾਰੀਆਂ ਪੋਸਟਾਂ ਨੇ, ਤੁਸੀਂ ਆਪਣੇ ਚੈਨਲ 'ਤੇ ਵਿਜ਼ਿਟ ਕਰਕੇ ਪੋਸਟਾਂ ਨੂੰ ਦੇਖ ਸਕਦੇ ਹੋ। ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ, ਨਵੀਆਂ ਭਰਤੀਆਂ ਦੇ ਨਾਲ। ਧੰਨਵਾਦ ਜੀ।